ਜਿੱਥੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਪੰਜਾਬ ਦੇ ਨੌਜਵਾਨ ਸੋਸ਼ਲ ਮੀਡੀਆ 'ਚ ਰੁੱਝੇ ਰਹਿਣਾ ਚਾਹੁੰਦੇ ਨੇ, ਉੱਥੇ ਹੀ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਇੱਕ ਅਠਾਰਾਂ ਸਾਲ ਦੇ ਨੌਜਵਾਨ ਨੇ ਅਜਿਹਾ ਕੰਮ ਕੀਤਾ ਹੈ ਕਿ ਹਰ ਕੋਈ ਉਸ ਤੋਂ ਪ੍ਰੇਰਣਾ ਲੈਣਾ ਚਾਹੁੰਦਾ ਹੈ। ਨੌਜਵਾਨ ਨੇ ਇੱਕ ਹੀ ਚੌਂਕੜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਤੇ ਨਾਲ ਹੀ ਨੌਜਵਾਨ ਦਾ ਕਹਿਣਾ ਹੈ ਕਿ ਉਸ ਨੂੰ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਇੱਕ ਚੌਂਕੜੇ ਦੇ ਵਿੱਚ ਪਾਠ ਦੇ ਭੋਗ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ ਅਤੇ ਮੇ ਪਿੰਡ ਮੇਰਾ ਕੋਟਲੀ ਸਕਾ।
ਥੋੜ੍ਹੀ ਆਈ ਠਾਂ ਕਰ ਲਓ।
ਅਤੇ ਮਨ ਵਿੱਚ ਜ ਜਜ਼ਬਾ ਨਿੱਕੇ ਹੁੰਦੇ ਤੋਂ ਸੀ, ਛੋਟਾ ਜਿਹਾ ਛੋਟਾ ਸੀ ਜਦੋਂ ਪੰਜ ਕੁ ਸਾਲ ਦਾ ਹੋਣਾ ਮੈਂ, ਦੋ ਸਾਲ ਦਾ ਬੱਚਾ ਸੀ, ਉਦੋਂ ਮਾਤਾ ਜੀ ਨੇ ਬੋਲਣਾ ਵਾਹਿਗੁਰੂ ਅਤੇ ਮੈਂ ਵੀ ਮਗਰ ਵਾਹਿਗੁਰੂ ਬੋਲਣਾ ਅਤੇ ਪੰਜ ਵਾਰਾਂ ਉਹਨਾਂ ਨੇ ਬੋਲਣਾ, ਮੈਂ ਵੀ ਮਗਰ ਪੰਜ ਵਾਰਾਂ ਬੋਲਣਾ। ਮੁੜ ਕੇ ਸੱਤ ਸਾਲ ਦਾ ਹੋ ਗਿਆ, ਮੁੜ ਕੇ ਸੱਤ ਸਾਲ ਦੇ ਮੁੜ ਕੇ ਇੱਟਾਂ ਲੈਣੀਆਂ ਜਾਂ ਫਿਰ ਲਾ ਲਓ ਤੁਸੀਂ ਸਿਰਹਾਣੇ ਲੈ ਲੈਣੇ ਜਾਂ ਕੋਈ ਫੱਟੀ ਲੱਭ ਗਈ ਉਹ ਲੈ ਲੈਣੀ ਅਤੇ ਉਹ 'ਤੇ ਮੁੜ ਕੇ ਚੁੰਨੀ ਜਾਂ ਕੋਈ ਹੋਰ ਚਾਦਰ ਪਾ ਕੇ ਮਹਾਰਾਜ ਸਰੂਪ ਬਣਾਉਣਾ। ਅਤੇ ਮੁੜ ਕੇ ਜੇ ਬੱਚੇ ਹੋਣੇ ਲੱਗ ਗਏ, ਉਹਨਾਂ ਨੇ ਕਹਿਣਾ ਮੱਥਾ ਟੇਕੋ ਵੀ ਮਾ ਮਹਾਰਾਜ ਆਏ। ਅਤੇ ਮੁੜ ਕੇ ਕਰਨਾ ਵੀ ਇੱਕ ਡੰਡਾ ਲੈਣਾ, ਉਹਦਾ ਨਿਸ਼ਾਨ ਸਾਹਿਬ ਬਣਾਉਣਾ ਚੁੰਨੀਆਂ ਵਲੇਟ ਕੇ ਅਤੇ ਚੌਰ ਸਾਹਿਬ ਬਣਾਉਣਾ। ਅਤੇ ਇੱਦਾਂ ਕਰਕੇ ਛੋਟੇ ਹੁੰਦੇ ਸ ਸ਼ੌਂਕ ਸੀ। ਬਾ ਮੁੜ ਕੇ ਜਦੋਂ ਬਾਰਾਂ ਕੁ ਸਾਲਾਂ ਦਾ ਹੋਇਆ, ਮੁੜ ਕੇ ਅੰਮ੍ਰਿਤ ਪਾਨ ਕੀਤਾ ਜੀ। ਮੁੜ ਕੇ ਪਿੰਡ ਬਾਬੇ ਬਾਬਾ ਜੀ ਆਏ ਹੋਏ ਹਨ ਅਤੇ ਉਹਨਾਂ ਨੇ ਮੁੜ ਕੇ ਵੀ ਘਰਦਿਆਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਅੰਮ੍ਰਿਤ ਛਕਣਾ, ਘਰਦਿਆਂ ਨੇ ਨਾਂਹ ਕੀਤੀ ਤੇ ਨਹੀਂ ਤੇਰੇ ਕੋਲ ਰਹਿਤ ਨਹੀਂ ਹੋਣੀ। ਅਤੇ ਮੁੜ ਕੇ ਮੈਂ ਨਾ ਮੈਂ ਜਿੱਦ ਕਰ ਲਈ, ਫੜ ਲਈ ਵੀ ਮੈਂ ਛਕਣਾ ਹੀ ਛਕਣਾ। ਮੁੜ ਕੇ ਨਾ ਸੌ ਰੁਪਈਆ ਦਿੱਤਾ ਮੈਨੂੰ, ਸੌ ਰੁਪਈਏ 'ਚ ਮੁੜ ਕੇ ਸੌ ਰੁਪਈਏ ਮੁੜ ਕੇ ਆਪਣੇ ਸਾਰੇ ਕਕਾਰ ਲਏ ਮੈਂ।
ਥੋੜ੍ਹੀ ਆ।
ਕਕਾਰ ਲੈ ਕੇ ਮੁੜ ਕੇ ਘਰ ਆਇਆ, ਮੁੜ ਕੇ ਘਰ ਦੇ ਵੀ ਖੁਸ਼ ਹੋ ਗਏ, ਸਿੰਘ ਸੱਜ ਆਇਆ। ਮੁੜ ਕੇ ਹੁਣ ਮਹਾਰਾਜ ਦੀ ਕਿਰਪਾ ਹੈ ਅਤੇ ਬਾਬਾ ਜੀ ਕੋਲੋਂ ਜਿਹੜੀ ਆਪਾਂ ਸੰਥਿਆ ਲਈ ਸੀ, ਇਹ ਬਾਬਾ ਜੀ ਬਾਬਾ ਨਿਰਮਲ ਸਿੰਘ ਜੀ ਕੋਲ, ਆਪਣੇ ਪਿੰਡ ਦੇ ਗ੍ਰੰਥੀ ਸਿੰਘ ਹਨ। ਹਾਂਜੀ
ਤੇ ਉਹਨਾਂ ਤੋਂ ਸੰਥਿਆ ਲਈ ਜੀ ਫਿਰ?
ਹਾਂਜੀ, ਉਹਨਾਂ ਕੋਲੋਂ ਸੰਥਿਆ ਲਈ ਆ ਅਤੇ ਜਿੱਥੋਂ ਕੋਈ ਮਾੜੀ ਮੋਟੀ ਗਲਤੀ ਹੋਣੀ ਉਹ ਇਹਨਾਂ ਇਹਨਾਂ ਦੱਸ ਦੇਣੀ ਮੈਨੂੰ, ਅਤੇ ਜੋ ਵੀ ਗਲਤੀ ਹੋਣੀ ਇਹਨਾਂ ਉੱਥੋਂ ਟੋਕ ਦੇਣਾ ਵੀ ਨਹੀਂ ਇੱਥੋਂ ਸਹੀ ਕਰੋ, ਅਤੇ ਇਹਨਾਂ ਵੀ ਸਾਰ ਸਾਰਾ ਕੁਝ ਦੱਸਦੇ ਰਹੇ।
ਪੜ੍ਹਾਈ ਫਿਰ ਕਿੰਨੀ ਕੀਤੀ ਜੀ?
ਇਹ ਪਲੱਸ ਵਨ ਜੀ, ਪਲੱਸ ਵਨ ਨੋਨ ਮੈਡੀਕਲ।
ਹੁਣ ਵੀ ਪੜ੍ਹ ਰਹੇ ਜੀ?
ਹਾਂਜੀ, ਪੜ੍ਹ ਰਹੇ।
ਹੁਣ ਕੀ ਅੱਜ ਸੰਪੂਰਨਤਾ ਹੀ ਹੋਈ ਆ, ਕਿੰਨਾ ਕੁ ਮਨ 'ਚ ਜਜ਼ਬਾ ਹੈ?
ਹਾਂਜੀ, ਮਨ 'ਚ ਜਜ਼ਬਾ ਵੀ ਹੁੰਦਾ ਹੀ ਹੈ, ਤੁਹਾਨੂੰ ਪਤਾ ਲਾਗੇ ਆਂਢ ਗੁਆਂਢ ਵੀ, ਰਿਸ਼ਤੇਦਾਰਾਂ 'ਚ ਵੀ, ਪਿੰਡ 'ਚ ਵੀ। ਇਹ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਨੇ ਸੇਵਾ ਲੈਣੀ ਸੀ, ਉਹ ਸੇਵਾ ਲਈ ਆ।
ਪਰ ਜਦੋਂ ਸ਼ੁਰੂ ਕੀਤੇ ਸੀ ਮਨ 'ਚ ਡਰ ਨਹੀਂ ਆਇਆ ਵੀ ਮੈਂ ਇਕੱਲਾ ਨਹੀਂ ਹੋਣੇ ਜਾਂ ਹੋ ਜਾਣਗੇ?
ਨਾ ਨਾ, ਡਰ ਨਹੀਂ, ਮੈਂ ਅਰਦਾਸ ਕਰਕੇ ਬਹਿ ਗਿਆ ਸੀ, ਮੈਂ ਹੁਣ ਮਹਾਰਾਜ ਜੀ ਤੁਸੀਂ ਉਹ ਇੱਜ਼ਤ ਪੱਤ ਰੱਖਣੀ ਅਤੇ ਸਮਰੱਥ ਗੁਰੂ ਸਿਰ ਉਤਰਿਓ। ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਹੈ ਜੀ। ਹਾਂਜੀ,
ਪਰ ਮਨ 'ਚ ਸ਼ੌਂਕ ਕਿੱਦਾਂ ਆਇਆ ਵੀ ਇਕੱਲੇ ਪਾਠ ਕਰਨ ਦਾ? ਕਿਉਂਕਿ ਹਮੇਸ਼ਾ ਲਈ ਜਦੋਂ ਵੀ ਅਖੰਡ ਪਾਠ ਸਾਹਿਬ ਦੀ ਇੱਕ ਮਰਿਆਦਾ ਹੁੰਦੀ, ਪੰਜ ਸਿੰਘ ਹੋਣ ਤੇ ਫਿਰ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਤਿੰਨ ਦਿਨਾਂ ਦਾ ਉਹ ਸਾਰਾ ਇਹ ਹੁੰਦਾ ਜੀ।
ਇਹ ਸ਼ੌਂਕ ਮੈਨੂੰ ਦੋ ਕੁ ਮਹੀਨੇ ਹੋ ਗਏ ਸੀ, ਮਨ ਮਨ 'ਚ ਸੱਟ ਜਿਹੀ ਵੱਜਣੀ ਵੀ ਨਹੀਂ ਕਰਨਾ ਹੀ ਆ, ਕਰਨਾ ਹੀ ਆ। ਮੁੜ ਕੇ ਜਿੱਦਾਂ ਮੇਰਾ ਜਨਮ ਦਿਨ ਸੀ, ਮੁੜ ਕੇ ਮੈਂ ਉਸ ਦਿਨ ਰੱਖਤਾ, ਸਤਾਈ ਤਰੀਕ ਨੂੰ ਜਨਮ ਦਿਨ ਸੀ ਮੇਰਾ, ਅਤੇ ਸਤਾਈ ਤਰੀਕ ਨੂੰ ਰੱਖਤਾ, ਇਹਨਾਂ ਅਰਦਾਸ ਕਰਾ ਤੀ ਘਰਦਿਆਂ ਨੇ ਸਹਿਜ ਪਾਠ ਦੀ, ਆਂਹਦੇ ਤੇਰੇ ਕੋਲ ਨਹੀਂ ਹੋਣਾ, ਅਤੇ ਮੁੜ ਕੇ ਮਹਾਰਾਜ ਨੇ ਕਰਾ ਕਰਾਉਣਾ ਸੀ, ਉਹ ਹੋ ਗਿਆ ਅਤੇ ਮੁੜ ਕੇ ਮਹਾਰਾਜ ਨੇ ਸੇਵਾ ਲਈ ਆਪਣੀ ਅਤੇ ਮਹਾਰਾਜ ਅਗਾਂਹ ਵੀ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਹਾਂਜੀ।
ਸਰੀਰ 'ਚ ਕੋਈ ਦਿੱਕਤ ਆਈ ਹੁਣ ਕੋਈ ਜਿੱਦਾਂ ਲੱਤਾਂ ਦਾ ਕੋਈ ਪਰੇਸ਼ਾਨੀ ਜਾਂ ਕੋਈ?
ਹਾਂਜੀ, ਉਹ ਤਾਂ ਥੋੜ੍ਹੀ ਬਹੁਤ ਆਉਣੀ ਆ ਜੀ। ਹਾਂਜੀ।
ਹੁਣ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਨੌਜਵਾਨਾਂ ਨੂੰ ਇਹੋ ਹੀ ਕਿ ਨਸ਼ਿਆਂ ਦਾ ਤਿਆਗ ਕਰੋ ਅਤੇ ਗੁਰਸਿੱਖੀ ਜੀਵਨ ਵੱਲ ਆਓ ਤਾਂ ਅੰਮ੍ਰਿਤ ਛਕੋ, ਸਿੰਘ ਸਜੋ। ਹਾਂਜੀ।
ਸੋ ਇੰਨੀ ਖੁਸ਼ੀ ਵਾਲੀ ਗੱਲ ਹੈ ਉਹ ਮੈਂ ਦੱਸ ਨਹੀਂ ਸਕਦਾ ਜੀ, ਦੱਸਣ ਤੋਂ ਬਾਰੀ ਹੈ। ਸਤਿਗੁਰੂ ਮਹਾਰਾਜ ਜੀ ਨੇ ਆਪ ਇਹਨਾਂ ਤੋਂ ਸੇਵਾ ਲਈ, ਕਿਉਂਕਿ ਜਦੋਂ ਪ੍ਰਾਰੰਭ ਕਰਨ ਲੱਗੇ ਤੇ ਮੈਨੂੰ ਲਾਂਭੋਂ ਪਤਾ ਲੱਗਾ ਇੱਦਾਂ ਸੁਖਜਿੰਦਰ ਸਿੰਘ ਇੱਕੇ ਚੌਂਕੜੇ 'ਚ ਅਖੰਡ ਪਾਠ ਸਾਹਿਬ ਕਰ ਰਹੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਘਰ ਦੇ ਵਿੱਚ ਫੋਨ ਕਰਕੇ ਪੁੱਛਦੇ ਹਾਂ ਵੀ ਸੱਚੀ ਗੱਲ ਹੈ ਕਿ ਜਾਂ ਵੈਸੇ ਕਰਨ ਡਿਆ। ਉਹਨੇ ਜਿਹਨੂੰ ਇਹਨਾਂ ਦੀ ਮਾਤਾ ਜੀ ਨੇ ਫੋਨ ਲਾਤਾ ਵੀ ਬਾਬਾ ਜੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਹੈ। ਤੇ ਮੈਂ ਇਹਨਾਂ ਨੂੰ ਆਖਿਆ ਵੀ ਸਹਿਜ ਪਾਠ ਜਿਹੜਾ ਉਹ ਪ੍ਰਾਰੰਭ ਕਰਿਓ, ਕਿਉਂਕਿ ਹੋ ਸਕਦਾ ਸਰੀਰ ਹੈ ਜੀ, ਕੋਈ ਵੀ ਦਿੱਕਤ ਆ ਸਕਦੀ ਕਿਸੇ ਵੇਲੇ ਵੀ। ਸੋ ਇਹਨਾਂ ਨੇ ਚਲੋ ਉਸੇ ਤਰ੍ਹਾਂ ਕੀਤਾ, ਅਰਦਾਸ ਜਿਹੜੀ ਉਹ ਸਹਿਜ ਪਾਠ ਦੀ ਕੀਤੀ ਤੇ ਬੱਚੇ ਨੇ ਜਿਹੜੀ ਆ ਬਾਅਦ ਦੇ ਵਿੱਚ ਇੱਕ ਚੌਂਕੜੇ ਦੇ ਵਿੱਚ ਹੀ ਅਖੰਡ ਪਾਠ ਸਾਰਾ ਇਹ ਕੀਤਾ। ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ ਆ, ਆਪ ਹੀ ਸਤਿਗੁਰੂ ਮਹਾਰਾਜ ਨੇ ਸੇਵਾ ਲਈ ਹੈ ਜੀ।
ਕੀ ਨੌਜਵਾਨਾਂ ਨੂੰ ਕੀ ਅਪੀਲ ਕਰਨੀ?
ਨੌਜਵਾਨਾਂ ਨੂੰ ਇਹੋ ਹੀ ਆ ਵੀ ਬੱਚੇ ਤੋਂ ਸੇਧ ਲੈਣੀ ਚਾਹੀਦੀ ਆਪਾਂ ਨੂੰ, ਕਿਉਂਕਿ ਵੇਖੋ ਇਸ ਜਵਾਨੀ ਦੇ ਵਿੱਚ ਜਵਾਨ ਬੱਚੇ ਜਿਹੜੇ ਆਪਣੇ ਅੱਜ ਕਿੱਧਰ ਨੂੰ ਜਾ ਰਹੇ ਨੇ। ਅੱਜ ਛੇਵਾਂ ਦਰ- ਦਰਿਆ ਜਿਹੜਾ ਹੈ ਉਹ ਨਸ਼ਿਆਂ ਦਾ ਚੱਲ ਰਿਹਾ। ਨਸ਼ਿਆਂ ਵੱਲੋਂ ਮੁੜ ਕੇ ਤੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਬਾਣੀ ਦੇ ਨਾਲ ਜੁੜ ਕੇ ਆਪਣਾ ਮਨੁੱਖਾ ਜਨਮ ਇਹਨੂੰ ਆਪਾਂ ਸਫਲ ਬਣਾਉਣਾ ਜੀ।
ਮੇਰੇ ਬੱਚੇ ਨੇ ਪਾਠ ਕੀਤਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਅਖੰਡ ਪਾਠ ਦੀ ਅਰਦਾਸ ਕਰਾਈ ਸਹਿਜ ਪਾਠ ਦੀ, ਅਤੇ ਇਹਨੇ ਪੂਰਾ ਅਖੰਡ ਪਾਠ ਸੰਪੂਰਨ ਕਰਤਾ ਇੱਕ ਚੌਂਕੜੇ ਦੇ ਵਿੱਚ। ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਅਸੀਂ ਸਾਰਿਆਂ ਨੂੰ ਆਉਂਦੇ ਹਾਂ ਵੀ ਕਰੋ ਇਹ ਇਹੋ ਹੀ ਇਸ ਤਰ੍ਹਾਂ ਹੀ ਕਰੋ।
ਕੀ ਇਹਨੂੰ ਬਚਪਨ ਤੋਂ ਹੀ ਕੋਈ ਸ਼ੌਂਕ ਸੀ ਕਿ?
ਇਹਨੂੰ ਬਚਪਨ ਤੋਂ ਸ਼ੌਕ ਸੀ।
ਅੱਛਾ।
ਹਾਂਜੀ ਹਾਂਜੀ। ਕਦੀ ਇੱਟਾਂ ਰੱਖ ਲੈਣੀਆਂ, ਕਦੀ ਕੋਈ ਪਰਨਾ ਪਾ ਲੈਣਾ ਉੱਤੇ, ਕਦੀ ਕੁਛ ਕਰ ਲੈਣਾ, ਚੌਰ ਸਾਹਿਬ ਬਣਾ ਲੈਣਾ, ਨਿਸ਼ਾਨ ਸਾਹਿਬ ਲਾਗੇ ਲਾ ਲੈਣਾ ਸੋਟੀ ਦਾ। ਇਸ ਤਰ੍ਹਾਂ ਪਹਿਲੇ ਦਿਨ ਇਹਨੂੰ ਸ਼ੌਂਕ ਸੀ। ਅਤੇ ਨਾਲ ਜਿਉਂ ਜਿਉਂ ਪੜ੍ਹਾਈ ਕਰੀ ਗਿਆ, ਨਾਲ ਮਹਾਰਾਜ ਕਿਰਪਾ ਕਰੀ ਗਿਆ ਸੱਚੇ ਪਾਤਸ਼ਾਹ। ਕੁਛ ਬਾਬਾ ਜੀ ਹੋਣਾਂ ਦੀ ਕਿਰਪਾ ਹੈ, ਬਾਬਾ ਨਿਰਮਲ ਸਿੰਘ ਹੋਣਾਂ ਦੀ, ਕੋਟਲੀ ਸੱਕੇ ਵਾਲਾ ਪਿੰਡ ਦੇ ਗ੍ਰੰਥੀ ਸਾਡੇ ਦੇ, ਕੋਈ ਇਹਨਾਂ ਕਿਰਪਾ ਕੀਤੀ, ਜਿੱਥੋਂ ਗਲਤੀ ਹੁੰਦੀ ਸੀ ਰੋਕ ਟੋਕਦੇ ਹੁੰਦੇ ਸੀ। ਅਤੇ ਇਹਨਾਂ ਕੋਲ ਸੰਥਿਆ ਲੈਂਦੇ ਨੇ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ ਅੱਜ?
ਬਹੁਤ ਖੁਸ਼ੀ ਹੁੰਦੀ ਹੈ ਮਹਾਰਾਜ, ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਸਾਰਿਆਂ ਦਾ ਰੱਖੇ।
ਤੇ ਬੱ- ਹਾਂ, ਹੋਰ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਬੱਚਿਆਂ ਨੂੰ ਅਪੀਲ ਇਹੋ ਹੀ ਹੈ, ਨਸ਼ੇ ਛੱਡੋ ਅਤੇ ਗੁਰੂ ਵਾਲੇ ਬਣੋ, ਗੁਰੂ ਦੇ ਨਾਲ ਜੁੜੋ, ਸੱਚੇ ਪਾਤਸ਼ਾਹ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ। ਸਾਨੂੰ ਅਪੀਲ ਇਹੋ ਹੀ ਹੈ।